ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੁਲਿਸ ਇਸ ਦੇ ਨਾਲ ਹੀ ਜਿਹੜੇ ਬਦਮਾਸ਼ ਨੇ ਉਹਨਾਂ ਦੇ ਵਿੱਚ ਵੱਡਾ ਮੁਕਾਬਲਾ ਹੋਇਆ, ਮੁੱਠਭੇੜ ਹੋਈ ਹੈ ਤੇ ਇਸ ਮੁਕਾਬਲੇ ਦੇ ਵਿੱਚ ਪੁਲਿਸ ਜਿਹੜੀ ਹੈ, ਪੁਲਿਸ ਦੇ ਵੱਲੋਂ ਇੱਕ ਬਦਮਾਸ਼ ਨੂੰ ਮਾਰ ਗਿਰਾਇਆ। ਇਸ ਦੇ ਨਾਲ ਹੀ ਦੱਸ ਦਈਏ ਕਿ ਜਿਹੜਾ ਦੂਜਾ ਬਦਮਾਸ਼ ਬਦਮਾਸ਼ ਜਿਹੜਾ ਇਸ ਪੂਰੇ ਮਾਮਲੇ ਦੇ ਵਿੱਚ ਸ਼ਾਮਲ ਸੀ, ਉਹ ਜਿਹੜਾ ਮੌਕੇ ਤੋਂ ਫਰਾਰ ਹੋ ਚੁੱਕਿਆ। ਤੇ ਦੇਖਿਆ ਜਾ ਸਕਦਾ ਸੀ ਕਿ ਬਾਈਕ ਸਵਾਰ ਇਹ ਜਿਹੜੇ ਬਦਮਾਸ਼ ਸੀ, ਇਹਨਾਂ ਦੇ ਨਾਲ ਪੁਲਿਸ ਜਿਹੜੀ ਹੈ ਉਸ ਦਾ ਮੁਕਾਬਲਾ ਹੁੰਦਾ ਹੈ। ਇੱਕ ਬਦਮਾਸ਼ ਜਿਹੜਾ ਹੈ ਇਸ ਵੇਲੇ ਮਾਰਿਆ ਗਿਆ। ਦੱਸ ਦਈਏ ਕਿ ਉਹੀ ਹੈ ਜਿਸ ਦੇ ਵੱਲੋਂ ਬਾਬਾ ਤਰਸੇਮ ਸਿੰਘ ਦਾ ਕਤਲ ਕੀਤਾ ਗਿਆ ਸੀ, ਕਤਲ ਮਾਮਲੇ ਦੇ ਵਿੱਚ ਸ਼ਾਮਲ ਸੀ। ਊਧਮ ਸਿੰਘ ਨਗਰ ਨਾਨਕਮੱਤਾ ਸਾਹਿਬ ਗੁਰਦੁਆਰਾ ਡੇਰੇ ਦੇ ਵਿੱਚ ਕਾਰ ਸੇਵਾ ਦੇ ਮੁਖੀ ਸੀ ਬਾਬਾ ਤਰਸੇਮ ਸਿੰਘ, ਜਿਨ੍ਹਾਂ ਦਾ ਕਤਲ ਕਰ ਦਿੱਤਾ ਗਿਆ ਸੀ ਇਸ ਬਦਮਾਸ਼ ਦੇ ਵੱਲੋਂ। ਤਾਂ ਦੇਖਿਆ ਜਾ ਸਕਦਾ ਸੀ ਕਿ ਹੁਣ ਮੁਕਾਬਲਾ ਹੋਇਆ ਪੁਲਿਸ ਦੇ ਨਾਲ ਤੇ ਇਸ ਮੁਕਾਬਲੇ ਦੇ ਵਿੱਚ ਇਹ ਬਦਮਾਸ਼ ਅਮਰਜੀਤ ਸਿੰਘ ਜਿਹੜਾ ਹੈ ਇਸ ਨੂੰ ਮਾਰ ਦਿੱਤਾ ਗਿਆ ਪੁਲਿਸ ਦੇ ਵੱਲੋਂ। ਦੇਖਿਆ ਜਾ ਸਕਦਾ ਸੀ ਕਿ ਉੱਤਰਾਖੰਡ ਐਸਟੀਐਫ ਇਸ ਦੇ ਨਾਲ ਹੀ ਹਰਿਦੁਆਰ ਪੁਲਿਸ ਦੇ ਵੱਲੋਂ ਸਾਂਝੇ ਤੌਰ ਤੇ ਕਾਰਵਾਈ ਕੀਤੀ ਗਈ। ਭਗਵਾਨਪੁਰ ਥਾਣਾ ਖੇਤਰ ਦੇ ਵਿੱਚ ਇਹ ਵੱਡਾ ਮੁਕਾਬਲਾ ਜਿਹੜਾ ਪੁਲਿਸ ਇਸ ਦੇ ਨਾਲ ਹੀ ਬਦਮਾਸ਼ਾਂ ਦੇ ਵਿੱਚ ਹੋਇਆ, ਜਿਸ ਵਿਚਕਾਰ ਇਸ ਬਦਮਾਸ਼ ਨੂੰ ਪੁਲਿਸ ਦੇ ਵੱਲੋਂ ਮਾਰ ਦਿੱਤਾ ਗਿਆ। ਢਾਬੇ ਦੇ ਨੇੜੇ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ, ਜਿਸ ਵੇਲੇ ਬਾਈਕ ਸਵਾਰ ਬਦਮਾਸ਼ਾਂ ਨੂੰ ਰੋਕਣ ਦੀ ਪੁਲਿਸ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਤਾਂ ਉਹ ਇਸ ਵੇਲੇ ਬਦਮਾਸ਼ ਜਿਹੜੇ ਨਹੀਂ ਰੁਕੇ ਤੇ ਪੁਲਿਸ ਦੇ ਵੱਲੋਂ ਇਹਨਾਂ ਦਾ ਪਿੱਛਾ ਕਰਕੇ ਜਿਸ ਵੇਲੇ ਘੇਰਾ ਪਾਇਆ ਗਿਆ ਤਾਂ ਬਦਮਾਸ਼ਾਂ ਦੇ ਵੱਲੋਂ ਪੁਲਿਸ ਦੇ ਉੱਪਰ ਹਮਲਾ ਕਰ ਦਿੱਤਾ ਗਿਆ। ਤਾਂ ਆਪਣਾ ਬਚਾਅ ਕਰਨ ਦੇ ਲਈ ਜਿਸ ਵੇਲੇ ਪੁਲਿਸ ਦੇ ਵੱਲੋਂ ਹਮਲਾ ਕੀਤਾ ਗਿਆ ਤਾਂ ਉਸ ਵੇਲੇ ਇਸ ਬਦਮਾਸ਼ ਦੀ ਇਸ ਵਿਚਕਾਰ ਮੌਤ ਹੋ ਗਈ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੁਲਿਸ ਇਸ ਦੇ ਨਾਲ ਹੀ ਜਿਹੜੇ ਬਦਮਾਸ਼ ਨੇ ਉਹਨਾਂ ਦੇ ਵਿੱਚ ਵੱਡਾ ਮੁਕਾਬਲਾ ਹੋਇਆ, ਮੁੱਠਭੇੜ ਹੋਈ ਹੈ ਤੇ ਇਸ ਮੁਕਾਬਲੇ ਦੇ ਵਿੱਚ ਪੁਲਿਸ ਜਿਹੜੀ ਹੈ, ਪੁਲਿਸ ਦੇ ਵੱਲੋਂ ਇੱਕ ਬਦਮਾਸ਼ ਨੂੰ ਮਾਰ ਗਿਰਾਇਆ। ਇਸ ਦੇ ਨਾਲ ਹੀ ਦੱਸ ਦਈਏ ਕਿ ਜਿਹੜਾ ਦੂਜਾ ਬਦਮਾਸ਼ ਬਦਮਾਸ਼ ਜਿਹੜਾ ਇਸ ਪੂਰੇ ਮਾਮਲੇ ਦੇ ਵਿੱਚ ਸ਼ਾਮਲ ਸੀ, ਉਹ ਜਿਹੜਾ ਮੌਕੇ ਤੋਂ ਫਰਾਰ ਹੋ ਚੁੱਕਿਆ। ਤੇ ਦੇਖਿਆ ਜਾ ਸਕਦਾ ਸੀ ਕਿ ਬਾਈਕ ਸਵਾਰ ਇਹ ਜਿਹੜੇ ਬਦਮਾਸ਼ ਸੀ, ਇਹਨਾਂ ਦੇ ਨਾਲ ਪੁਲਿਸ ਜਿਹੜੀ ਹੈ ਉਸ ਦਾ ਮੁਕਾਬਲਾ ਹੁੰਦਾ ਹੈ। ਇੱਕ ਬਦਮਾਸ਼ ਜਿਹੜਾ ਹੈ ਇਸ ਵੇਲੇ ਮਾਰਿਆ ਗਿਆ। ਦੱਸ ਦਈਏ ਕਿ ਉਹੀ ਹੈ ਜਿਸ ਦੇ ਵੱਲੋਂ ਬਾਬਾ ਤਰਸੇਮ ਸਿੰਘ ਦਾ ਕਤਲ ਕੀਤਾ ਗਿਆ ਸੀ, ਕਤਲ ਮਾਮਲੇ ਦੇ ਵਿੱਚ ਸ਼ਾਮਲ ਸੀ। ਊਧਮ ਸਿੰਘ ਨਗਰ ਨਾਨਕਮੱਤਾ ਸਾਹਿਬ ਗੁਰਦੁਆਰਾ ਡੇਰੇ ਦੇ ਵਿੱਚ ਕਾਰ ਸੇਵਾ ਦੇ ਮੁਖੀ ਸੀ ਬਾਬਾ ਤਰਸੇਮ ਸਿੰਘ, ਜਿਨ੍ਹਾਂ ਦਾ ਕਤਲ ਕਰ ਦਿੱਤਾ ਗਿਆ ਸੀ ਇਸ ਬਦਮਾਸ਼ ਦੇ ਵੱਲੋਂ। ਤਾਂ ਦੇਖਿਆ ਜਾ ਸਕਦਾ ਸੀ ਕਿ ਹੁਣ ਮੁਕਾਬਲਾ ਹੋਇਆ ਪੁਲਿਸ ਦੇ ਨਾਲ ਤੇ ਇਸ ਮੁਕਾਬਲੇ ਦੇ ਵਿੱਚ ਇਹ ਬਦਮਾਸ਼ ਅਮਰਜੀਤ ਸਿੰਘ ਜਿਹੜਾ ਹੈ ਇਸ ਨੂੰ ਮਾਰ ਦਿੱਤਾ ਗਿਆ। ਪੁਲਿਸ ਦੇ ਵੱਲੋਂ ਦੇਖਿਆ ਜਾ ਸਕਦਾ ਸੀ ਕਿ ਉੱਤਰਾਖੰਡ ਐਸਟੀਐਫ, ਇਸ ਦੇ ਨਾਲ ਹੀ ਹਰਿਦੁਆਰ ਪੁਲਿਸ ਦੇ ਵੱਲੋਂ ਸਾਂਝੇ ਤੌਰ ਤੇ ਕਾਰਵਾਈ ਕੀਤੀ ਗਈ। ਭਗਵਾਨਪੁਰ ਥਾਣਾ ਖੇਤਰ ਦੇ ਵਿੱਚ ਇਹ ਵੱਡਾ ਮੁਕਾਬਲਾ ਜਿਹੜਾ ਪੁਲਿਸ ਇਸ ਦੇ ਨਾਲ ਹੀ ਬਦਮਾਸ਼ਾਂ ਦੇ ਵਿੱਚ ਹੋਇਆ, ਜਿਸ ਵਿਚਕਾਰ ਇਸ ਬਦਮਾਸ਼ ਨੂੰ ਪੁਲਿਸ ਦੇ ਵੱਲੋਂ ਮਾਰ ਦਿੱਤਾ ਗਿਆ। ਢਾਬੇ ਦੇ ਨੇੜੇ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ, ਜਿਸ ਵੇਲੇ ਬਾਈਕ ਸਵਾਰ ਬਦਮਾਸ਼ਾਂ ਨੂੰ ਰੋਕਣ ਦੀ ਪੁਲਿਸ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਤਾਂ ਉਹ ਇਸ ਵੇਲੇ ਬਦਮਾਸ਼ ਜਿਹੜੇ ਨਹੀਂ ਰੁਕੇ ਤੇ ਪੁਲਿਸ ਦੇ ਵੱਲੋਂ ਇਹਨਾਂ ਦਾ ਪਿੱਛਾ ਕਰਕੇ ਜਿਸ ਵੇਲੇ ਘੇਰਾ ਪਾਇਆ ਗਿਆ ਤਾਂ ਬਦਮਾਸ਼ਾਂ ਦੇ ਵੱਲੋਂ ਪੁਲਿਸ ਦੇ ਉੱਪਰ ਹਮਲਾ ਕਰ ਦਿੱਤਾ ਗਿਆ। ਤਾਂ ਆਪਣਾ ਬਚਾਅ ਕਰਨ ਦੇ ਲਈ ਜਿਸ ਵੇਲੇ ਪੁਲਿਸ ਦੇ ਵੱਲੋਂ ਹਮਲਾ ਕੀਤਾ ਗਿਆ ਤਾਂ ਉਸ ਵੇਲੇ ਇਸ ਬਦਮਾਸ਼ ਦੀ ਇਸ ਵਿਚਕਾਰ ਮੌਤ ਹੋ ਗਈ।